ਆਰੋਗੀਅਮ ਇਲੈਕਟ੍ਰੋਹੋਮਿਓਪੈਥੀ ਕਲੀਨਿਕ ਮਾਨਸਾ ਦੇ ਵਿੱਚ ਖੁੱਲ੍ਹ ਗਿਆ ਹੈ, 92 ਟ੍ਰੈਫਿਕ ਰੋਡ ਤੇ ਨੇੜੇ ਪਵਨ ਧੀਰ ਵਾਲੀ ਗਲੀ, ਯੂਨਾਈਟਿਡ ਸਪੋਰਟਸ ਦੇ ਬਿਲਕੁਲ ਸਾਹਮਣੇ ਆਰੋਗਿਅਮ ਇਲੈਕਟ੍ਰੋਹੋਮਿਓਪੈਥੀ ਕਲੀਨਿਕ, ਜਿੱਥੇ ਕਿ ਡਾਕਟਰ ਜਗਸੀਰ ਗਾਂਧੀ MDEH ਹਰ ਸ਼ਨੀਵਾਰ, ਹਰ ਐਤਵਾਰ ਅਤੇ ਹਰ ਬੁੱਧਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਕਲੀਨਿਕ ਦੇ ਵਿੱਚ ਹਾਜ਼ਰ ਰਹਿਣਗੇ। ਡਾਕਟਰ ਜਗਸੀਰ ਗਾਂਧੀ ਨਬਜ ਦੇਖਦੇ ਹੀ ਸਾਰੀਆਂ ਬਿਮਾਰੀਆਂ ਦੱਸ ਦਿੰਦੇ ਹਨ, ਜਿਵੇਂ ਕਿ ਬੱਚੇਦਾਨੀ ਦੀ ਰਸੌਲੀ ਦਾ ਇਲਾਜ, ਬੱਚਾ ਨਾ ਹੋਣਾ, ਸਫੇਦ ਪਾਣੀ ਪੈਣਾ, ਲਕੋਰੀਆ, ਨਜ਼ਲਾ, ਦਮਾ, ਪੁਰਾਣਾ ਬੁਖਾਰ, ਪੁਰਾਣੀ ਖਾਂਸੀ, ਸਰਵਾਈਕਲ ਦਾ ਦਰਦ, ਸੀਆਟੀਕਾ ਦਾ ਦਰਦ, ਕਮਰ ਦਾ ਦਰਦ, ਗੋਡਿਆਂ ਮੋਢਿਆਂ ਦੇ ਜੋੜਾਂ ਦਾ ਦਰਦ, ਗੈਸ, ਬਵਾਸੀਰ, ਪੇਟ ਦੇ ਰੋਗ, ਪੀਤੇ ਅਤੇ ਗੁਰਦੇ ਦੀ ਪੱਥਰੀ ਦਾ ਇਲਾਜ, ਲਕਵਾ, ਨਸਾਂ ਦੇ ਰੋਗ, ਚਮੜੀ ਦੇ ਰੋਗ, ਹੱਥਾਂ ਪੈਰਾਂ ਦਾ ਸੁੰਨ ਹੋ ਜਾਣਾ, ਅੱਧਾ ਸਿਰ ਦਰਦ ਕਰਨਾ, ਮਿਰਗੀ ਦਾ ਦੌਰਾ ਪੈਣਾ, ਪੁਰਸ਼ ਅਤੇ ਮਹਿਲਾਵਾਂ ਦੇ ਗੁਪਤ ਰੋਗਾਂ ਦੇ ਸਾਰੇ ਇਲਾਜ ਕੀਤੇ ਜਾਂਦੇ ਹਨ ਅਤੇ ਕਣਕ ਤੋਂ ਐਲਰਜੀ ਦਾ ਇਲਾਜ ਵੀ ਕੀਤਾ ਜਾਂਦਾ ਹੈ। ਹੋਰ ਵੀ ਕਿਸੇ ਕਿਸਮ ਦੀ ਬਿਮਾਰੀ ਦਾ ਇਲਾਜ ਹਰਬਲ ਦਵਾਈਆਂ ਨਾਲ ਨਬਜ ਦੇਖ ਕੇ ਕੀਤਾ ਜਾਂਦਾ ਹੈ। ਮਿਲਣ ਦਾ ਸਮਾਂ ਸਵੇਰੇ 10 ਵਜੇ ਤੋਂ ਸ਼ਾਮ ਦੇ 7 ਵਜੇ ਤੱਕ, ਹਰ ਸ਼ਨੀਵਾਰ, ਹਰ ਐਤਵਾਰ ਅਤੇ ਹਰ ਬੁੱਧਵਾਰ ਨੂੰ। ਡਾਕਟਰ ਜਗਸੀਰ ਗਾਂਧੀ ਬਹੁਤ ਹੀ ਤਜਰਬੇਕਾਰ ਡਾਕਟਰ ਹਨ। ਘੱਟੋ ਘੱਟ ਫੀਸ, ਘੱਟੋ ਘੱਟ ਦਵਾਈਆਂ ਦਾ ਖਰਚਾ, ਸਫਲ ਅਤੇ ਸਹੀ ਇਲਾਜ ਕਰਵਾਓ ਜੀ। ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰੋ। 8571902500 ਤੇ ਫੋਨ ਘੁਮਾਓ ਤੇ ਹੋਰ ਵਧੇਰੇ ਜਾਣਕਾਰੀ ਪਾਓ। ਹੁਣ ਅਸੀਂ ਤੁਹਾਨੂੰ ਦੱਸ ਦਿੰਨੇ ਆ ਜੀ ਡਾਕਟਰ ਜਗਸੀਰ ਗਾਂਧੀ ਦੀ ਸਾਰੀ ਲੋਕੇਸ਼ਨ। ਇਹ ਹੈ ਜੀ ਮਾਨਸਾ ਦਾ ਬੱਸ ਅੱਡਾ ਤੇ ਇਹ ਆ ਗਿਆ ਜੀ ਬੱਸ ਅੱਡੇ ਦੇ ਬਾਹਰ ਗੋਲ ਚੌਂਕ। ਚੌਂਕ ਦੇ ਬਿਲਕੁਲ ਸਾਹਮਣੇ 92 ਟ੍ਰੈਫਿਕ ਵੱਲ ਨੂੰ ਜਿਹੜਾ ਰੋਡ ਜਾਂਦਾ ਹੈ, ਆਪਾਂ ਉਸ ਰੋਡ ਦੇ ਉੱਤੋਂ ਦੀ ਜਾਵਾਂਗੇ। ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਚੱਲਦੇ ਰਹਾਂਗੇ ਭਾਈ। ਇੱਥੋਂ 100-150 ਮੀਟਰ ਦੀ ਦੂਰੀ ਤੇ ਜਾ ਕੇ ਖੱਬੇ ਪਾਸੇ ਯੂਨਾਈਟਿਡ ਸਪੋਰਟਸ ਦੇ ਬਿਲਕੁਲ ਸਾਹਮਣੇ ਇਹ ਆ ਗਿਆ ਜੀ ਆਰੋਗਿਅਮ ਇਲੈਕਟ੍ਰੋਹੋਮਿਓਪੈਥੀ ਕਲੀਨਿਕ, ਡਾਕਟਰ ਜਗਸੀਰ ਗਾਂਧੀ ਦਾ ਕਲੀਨਿਕ।